ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਪੰਜਾਬ ਪਿਛਲੇ ਤਕਰੀਬਨ ਇੱਕ ਮਹੀਨਾ ਹੋ ਹੀ ਤਾਂ ਚੱਲਿਆ ਆ ਹੜ੍ਹਾਂ ਦੀ ਮਾਰ ਹੇਠ ਆ। ਪੂਰਾ ਪੰਜਾਬ ਮਦਦ ਕਰਨ ਤੁਰਿਆ ਆ, ਬਹੁਤ ਵਧੀਆ ਗੱਲ ਆ। ਤੇ ਆਪਾਂ ਨੂੰ ਵੀ ਆਪਣੀ ਸਿਸਟਰ ਆ ਬਾਹਰ ਤੇ ਉਹਨਾਂ ਦੇ ਹਸਬੈਂਡ, ਉਹਨਾਂ ਨੇ ਸੇਵਾ ਤਾਂ ਭੇਜੀ ਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪ ਤੁਸੀਂ ਆਪ ਜਾ ਕੇ ਉੱਦਾਂ ਦੇ ਹਾਲਾਤਾਂ ਦੇ ਵੀਡੀਓ ਦੇਖ ਕੇ ਆਪ ਬਣਾ ਕੇ ਆਇਓ, ਆਪ ਦੇ ਕੇ ਆਇਓ ਸੇਵਾ। ਮੈਂ ਫਿਰ ਦੋ ਦਿਨ ਹੋ ਗਏ ਸੇਵਾ ਆਈ ਨੂੰ ਤੇ ਮੈਂ ਸੋਚਿਆ ਫਿਰ ਫਾਈਨਲੀ ਆਪਾਂ ਅੱਜ ਜਾ ਹੀ ਆਉਣੇ ਅੱਜ। ਤੇ ਹੁਣ ਆਪਾਂ ਚੱਲੇ ਹਾਂ ਸੇਵਾ ਕਰਨ। ਤੇ ਚਲੋ ਫਿਰ ਤੁਹਾਨੂੰ ਦਿਖਾਉਣੇ ਉੱਥੇ ਦੇ ਹਾਲਾਤ, ਆਪਾਂ ਆ ਜਾਓ। ਹਾਂਜੀ, ਜਿੱਦਾਂ ਆਪਾਂ ਕਿਸ਼ਨਗੜ੍ਹ ਰੋਡ 'ਤੇ ਚੜ੍ਹੇ ਹਾਂ, ਨਾਲ ਹੀ ਸਾਨੂੰ ਮਿੱਟੀ ਦੀਆਂ ਟਰਾਲੀਆਂ ਮਿਲੀਆਂ। ਇਹ ਮੈਂ ਮਿੱਟੀ ਦੀਆਂ ਟਰਾਲੀਆਂ ਹੁਸ਼ਿਆਰਪੁਰੋਂ ਆਈਆਂ ਸੀ, ਘੱਟੋ ਘੱਟ ਨਹੀਂ ਤੀਹ ਪੈਂਤੀ ਟਰਾਲੀਆਂ, ਜਿਹੜੀਆਂ ਵੱਡੀਆਂ ਟਰਾਲੀਆਂ, ਕਈਆਂ ਨੂੰ ਬੈੱਡ ਤੇ, ਕਈ ਬੈੱਡ ਤੋਂ ਬਿਨਾਂ ਸੀ। ਅਤੇ ਸਾਨੂੰ ਤਾਂ ਉੱਥੇ ਰਾਹ ਦੇ ਉੱਤੇ ਤਿੰਨ ਹੀ ਟੱਕਰੀਆਂ, ਪਰ ਮੂਹਰੇ ਕਪੂਰਥਲੇ ਕੋਲ ਅਸੀਂ ਵੀਡੀਓ ਨਹੀਂ ਬਣਾ ਸਕੇ। ਉੱਥੇ ਸਾਨੂੰ ਬਾਕੀ ਦੀਆਂ ਵੀਹ ਪੱਚੀ ਟਰਾਲੀਆਂ ਉੱਥੇ ਖੜ੍ਹੀਆਂ ਸੀ, ਇਹਨਾਂ ਇਹਨਾਂ ਦੀ ਵੇਟ ਕਰ, ਕਿਉਂਕਿ ਇਹਨਾਂ ਨੇ ਇਕੱਠੀਆਂ ਨੇ ਉੱਥੇ ਤੱਕ ਪਹੁੰਚਣਾ ਸੀ। ਇਹਦਾ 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 ਸਾਰੀ ਦਾ ਦੇਖ ਲਓ, ਨਿਸ਼ਾਨ ਸਾਹਿਬ ਲਾ ਕੇ ਅਤੇ ਸੇਵਾ ਜਾਰੀ ਆ। ਅਤੇ ਸਾਡਾ ਸਾਡਾ ਪੰਜਾਬ ਆ ਨਾ, ਜਾਣੀ ਕੁਦਰਤ ਦੀ ਮਿਹਰ ਲਾ ਲਓ, ਪਰਮਾਤਮਾ ਦੀ ਮਿਹਰ ਲਾ ਲਓ ਜਾਂ ਪੰਜਾਬੀਆਂ ਦੇ ਜਿਗਰੇ ਲਾ ਲਓ, ਕਦੇ ਨਹੀਂ ਮਰਦਾ। ਅਤੇ ਆਹ ਤਾਂ ਦੇਖੋ ਬਿਆਸ ਦਰਿਆ ਦੇ ਨਾਲ ਆਪਾਂ ਤਰਨ ਤਾਰਨ ਜਦੋਂ ਜਾਈਏ ਕਪੂਰਥਲੇ ਤਰਨ, ਦੇਖੋ ਕਿੰਨਾ ਪਾਣੀ ਆ। ਹਾਲੇ ਵੀ ਪਾਣੀ ਦਾ ਲੈਵਲ ਕੁਛ ਖਾਸ ਨਹੀਂ ਘਟਿਆ, ਮਤਲਬ ਬਹੁਤ ਲੈਵਲ ਆ ਪਾਣੀ ਦਾ। ਅਤੇ ਆਹ ਆਹ ਜਿਹੜਾ ਕਪੂਰਥਲੇ ਤਰਨ ਤਾਰਨ ਰੋਡ ਸਾਨੂੰ ਮੁੜ ਕੇ ਪਏ ਆ ਨਾ ਅਸੀਂ, ਇੱਡਾ ਵਧੀਆ ਰੋਡ ਸੀ, ਜਾਣੀ ਇੱਕ ਛੋਟਾ ਮਤਲਬ ਟੋਆ ਵੀ ਹੈ ਨਹੀਂ ਸੀ ਰੋਡ 'ਤੇ। ਬਹੁਤ ਵਧੀਆ ਰੋਡ ਰਿਹਾ। ਮੈਂ ਤੁਰਿਆ ਲੇਟ ਸੀ ਪਿੰਡੋਂ ਗਿਆਰਾਂ ਕੁ ਵਜੇ, ਅਸੀਂ ਉੱਥੇ ਦੁਪਹਿਰਾ ਮਤਲਬ ਚਲਾਈ ਗੱਡੀ, ਨਹੀਂ ਤਾਂ ਮੈਂ ਟਾਈਮ ਨਾਲ ਜਾਣਾ ਸੀ। ਅਤੇ ਆਪਾਂ ਚੱਲੇ ਪਹੁੰਚ, ਆ ਜਾਓ। ਠੀਕ ਆ, ਠੀਕ ਆ, ਠੀਕ ਆ।
ਉੱਥੇ ਜਾਂਦਿਆਂ ਟਾਈਮ ਬੜਾ ਲੱਗਣਾ, ਰਾਹ ਕੱਚਾ ਸਾਰਾ ਇੱਧਰ।
ਰਹਿਣ ਦੀ ਫੇਰ।
ਨਾ ਨਾ, ਇੱਧਰ ਨਹੀਂ ਜਾ ਸਕਦੇ ਤੁਸੀਂ, ਐਵੇਂ ਗੱਡੀ ਖਰਾਬ ਕਰੋਗੇ ਰਾਹ 'ਚ।
ਠੀਕ ਆ ਜੀ। ਅੱਛਾ, ਤੇ ਇੱਧਰ ਦੀ ਗੋਇੰਦਵਾਲ ਸਾਹਿਬ ਦੀ?
ਗੋਇੰਦਵਾਲ ਸਾਹਿਬ ਨੇ ਚੋਹਲਾ ਸਾਹਿਬ, ਚੋਹਲੇ ਨਿੱਕਾ ਚੋਹਲਾ, ਫਿਰ ਵੱਡੀ ਸੜਕ ਤੇ।
ਹਾਂ, ਜਾਣੀ ਕਿੰਨਾ ਕੁ ਹੋਊ? ਪੰਜਾਹ ਸੱਠ ਹੋਊ?
ਕਿੰਨਾ?
ਪੰਜਾਹ ਕੁ
ਉਹ ਤਿੰਨ ਢਾਈ ਤਿੰਨ ਕਿਲੋਮੀਟਰ ਹੋਊ, ਤਿੰਨ ਚਾਰ ਕਿਲੋਮੀਟਰ ਹੋਊ।
ਹੈਂ? ਤਿੰਨ ਚਾਰ ਤਿੰਨ ਚਾਰ ਤਿੰਨ ਚਾਰ ਕਿਲੋਮੀਟਰ
ਸਿੱਧਾ ਸਿੱਧਾ। ਆਹੋ, ਹੁਣ ਤਾਂ ਆਉਂਦੀ ਆਉਂਦੇ ਨੇ ਗੋਇੰਦਵਾਲ ਥਾਣੀ,
ਜੇ ਆਉਂਦੀ ਤੇ ਆਉਂਦੀ ਜਾਈਏ।
ਉਹਦੀ ਜਾਣਾ ਪੈਣਾ।
ਠੀਕ ਆ।
ਹੂੰ।
DISABLE.
ਹੁਣ ਪਾਣ ਤੇ ਆ।
ਹੂੰ।
ਨਹੀਂ ਨਹੀਂ ਨਹੀਂ, ਮੈਂ ਜਲੰਧਰ। ਹਾਂਜੀ।
ਜੋ ਬਿਆਸ ਤੋਂ ਲੈ ਕੇ ਨਾ ਆਹ ਤਾਂ ਹੈ ਏਰੀਆ, ਇਹ ਪੈ ਜਾਂਦਾ ਵਾ ਇਹੋ ਹੀ ਜੋ ਆਪਣਾ ਉੱਚਾ ਏਰੀਆ, ਠਾਹ ਨੂੰ ਜਾਣਾ।
ਹਾਂਜੀ। ਅੱਛਾ ਜੀ, ਠੀਕ ਆ।
ਹਾਂ
ਤੇ ਜਾਨੀ ਉੱਧਰ ਉੱਧਰ ਦਰਿਆ ਦੇ ਨਾਲ ਨਾਲ ਹੀ ਪਾਣੀ ਫੈਲਿਆ।
ਇਹ ਆ ਪਿੰਡ ਦੇ ਨਾਲ
ਹਾਂ, ਠੀਕ ਆ। ਤੇ ਤੇ ਆਪਣੇ ਤੇ ਆਪਣੇ ਭਰਾਵਾਂ ਦੀ ਜ਼ਮੀਨਾਂ ਵੀ ਸੀ ਉੱਧਰ,
ਹਾਂ ਹਾਂ ਜਿੰਨੇ ਵੀ ਪਿੰਡ ਵਾ ਨਾ, ਸਾਰਿਆਂ ਦੀਆਂ ਜ਼ਮੀਨਾਂ ਕੋ ਉੱਪਰ ਆ, ਕੋ ਥੱਲੇ।
ਸਾਰੀ ਉਧਰ
ਤੇ ਜ਼ਮੀਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਾਰਾ ਹੀ ਹੋਇਆ।
ਜ਼ਮੀਨ ਦਾ ਤੇ ਸਾਰਿਆਂ ਦੇ ਨੁਕਸਾਨ ਹੋ ਗਿਆ ਤੇ।
ਅੱਛਾ, ਸਾਰੇ।
ਹਾਂ, ਝੋਨਾ ਨਹੀਂ ਉੱਪਰ ਲੱਗਿਆ।
ਠੀਕ ਆ। ਤੇ ਦਾਂ ਦੀ ਫਸਲ ਕੋਈ ਬੀਜ ਹੋ ਜੂ?
ਕਿੱਦਾਂ ਜੀ?
ਦਾਂ ਦੀ ਫਸਲ ਬੀਜ ਹੋ ਜੂ ਕਿ ਨਹੀਂ?
ਮੁਸ਼ਕਿਲ ਹੈ ਇਹ ਗਾਂ ਕਣਕ
ਕਣਕ ਦੀ ਕਣਕ
ਹਾਂ,
ਅਜੇ ਤੇ ਕੋਈ ਜੇ ਪਾਣੀ ਨਿਕਲ ਗਿਆ, ਅਜੇ ਚਾਰ ਚਾਰ ਫੁੱਟ ਪਾਣੀ ਆ।
ਦੀ ਤਕਰੀਬਨ ਵੀ ਸੋ ਬੀਜੀ ਜਾਣੀ ਆ। ਜਿਹੜਾ ਜ਼ਿਆਦਾ ਨੀਵਾਂ ਥਾਂ ਹੋਊ, ਕਿਤੇ
ਠੀਕ।
ਉੱਤੇ ਹੁਣ।
ਪਾਣੀ ਪੂਣੀ ਜਿੱਥੇ ਖਲੋਤਾ ਰਹੂ, ਉੱਥੇ ਨਹੀਂ, ਤਕਰੀਬਨ ਬੀਜੀ ਜਾਊ।
ਹਾਂ, ਜਾਨੀ ਉਹ ਅਹ ਜਿਹੜਾ ਪਣਾ ਜਿਹਾ ਆਉਂਦਾ ਉਹ।
ਨਹੀਂ, ਥੱਲੇ ਕੋਈ ਕਿਤੇ ਸੇਮ ਸੂਮ ਨਾ ਪੈ ਜੇ।
ਹਾਂਜੀ ਹਾਂਜੀ, ਇਹ ਤਾਂ ਇਹਦੇ ਦਾ ਹੈ।
ਹਾਂ, ਤਕਰੀਬਨ
ਚਲੋ ਠੀਕ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਆ ਫਿਰ ਆਪ ਲਵਾਈ।
ਹਾਂਜੀ ਹਾਂਜੀ ਹਾਂਜੀ, ਆਪ ਆਪ ਥ੍ਰੀ ਦੇ ਵਿੱਚ ਬਣਾ, ਥ੍ਰੀ ਐਕਸ। ਮੈਂ ਇੱਥੇ ਰੋਕਦਾ ਵੀਡੀਓ, ਕਾਹਤੇ ਰੋਕਦਾ ਤੂੰ? ਕੋਈ ਹੋਰ ਵੀ ਚਲਾ ਲਓ। ਚੱਲ ਬੰਦ ਕਰ, ਬੰਦ ਕਰ, ਬੰਦ ਕਰ ਬੰਦ।
ਕਿੱਥੋਂ ਆਏ ਤੁਸੀਂ?
ਭਾਜੀ, ਮੈਂ ਆਦਮਪੁਰੋਂ ਆਇਆ ਜੀ।
ਆਈ ਡਿੰਪਲ ਗੱਡੀ ਕੋਲ
ਆਦਮਪੁਰ, ਵਾਹ ਜੀ ਵਾਹ।
ਹਾਂਜੀ ਹਾਂਜੀ।
ਉਹ ਆ ਜਾ ਥੱਲੇ
ਬੜੀ
ਭਾਜੀ, ਦਾ ਕਿੱਥੋਂ ਕਾ ਟੁੱਟਾ ਸੀ ਬੰਨ?
ਕਰਦੇ ਨੇ।
ਇਹ ਬੰਨ ਅਸੀਂ ਇੱਥੋਂ ਆਏ, ਸਾਹਮਣੇ ਉਥੋਂ ਬੰਨ ਤੋਂ ਹੀ ਆਏ ਆ, ਜਿੱਥੇ ਲੱਗੀ ਆ ਨਾ ਮਸ਼ੀਨ ਲੱਗੀ ਆ।
ਅੱਛਾ ਜੀ। ਅੱਛਾ, ਹੱਲੇ ਵੀ ਹੱਲੇ ਵੀ ਚੱਲਦੀ ਪਈ ਸੇਵਾ?
ਹਾਂ ਹਾਂ, ਚੱਲ ਰਹੀ ਆ। ਅਜੇ ਤਾਂ ਸ਼ੁਰੂ ਹੀ ਅੱਜ ਹੋਇਆ ਕੰਮ ਇੱਥੇ ਤਾਂ, ਇੱਥੇ ਅੱਜ ਹੀ ਸ਼ੁਰੂ ਕੀਤਾ ਹੈ।
ਅੱਛਾ ਅੱਛਾ ਅੱਛਾ। ਜਾਨੀ ਪਾਣੀ ਦਾ ਜਾਨੀ ਦੋ ਚਾਰ ਦਿਨਾਂ ਤੋਂ ਹੀ ਘਟਿਆ ਹੈ।
ਹਾਂ, ਅਜੇ ਚਾਰ ਕੁ ਦਿਨ ਹੋਏ ਪਾਣੀ
ਠੀਕ ਆ, ਠੀਕ ਆ। ਇਹ ਤਾਂ ਕਿੱਧਰ ਨੂੰ ਜ਼ਿਆਦਾ ਮਾਰ ਕੀਤੀ ਪਾਣੀ ਨੇ?
ਕਿੱਦਾਂ ਆਵੇ, ਇੱਥੋਂ ਤੱਕ ਪਾਣੀ ਚੜਿਆ ਸੀ ਪੂਰਾ।
ਇਹ ਕਿੱਧਰਲੇ ਕਿੱਧਰਲੇ ਪਾਸੇ? ਅੱਛਾ ਜੀ।
ਹਾਂ, ਇੱਥੋਂ ਤੱਕ ਹੀ ਪਾਣੀ। ਇਹਦਾ ਹੁਣ ਘਟ ਗਿਆ ਸਾਰਾ, ਪਿੰਡਾਂ ਚੜ ਗਿਆ ਪਾਣੀ।
ਅੱਛਾ ਅੱਛਾ ਅੱਛਾ।
ਹੂੰ ਹੂੰ
ਆਪਾਂ ਦੁਆ ਭਾਜੀ ਕਿਹੜੀ ਦਾ ਮਤਲਬ ਐਨ ਜੀ ਓ ਦਾ, ਆਪਾਂ ਕਿਹੜੇ ਭਰਾ ਆ?
ਐਨ ਜੀ ਓ ਦੇ ਆਪਣੀ ਕੋਈ ਨਹੀਂ, ਆਪਾਂ ਲੱਗੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ।
ਅੱਛਾ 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 ਅੱਛਾ।
ਐਨ ਜੀ ਓ ਨਹੀਂ, ਖਾਲਸਾ ਜਿੱਥੇ ਉਹ ਖਾਲਸਾ ਪੰਥ ਹੀ ਆ ਬਸ ਸਾਡਾ ਤੇ।
ਨਹੀਂ ਨਹੀਂ ਨਹੀਂ, ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ।
ਸਹੀ ਗੱਲ ਆ।
ਐਨ ਜੀ ਓ ਦੇ ਕੱਲ ਬਣੀਆਂ, ਮੁੜ ਕੇ ਖਤਮ ਵੀ ਹੋ ਜਾਂਦੀਆਂ ਫਿਰ।
ਹਾਂਜੀ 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 ਹਾਂਜੀ।
ਪੰਥ ਨਹੀਂ ਖਤਮ ਹੁੰਦਾ, ਪੰਥ ਦੀ ਮੁਹਿੰਮ ਚੱਲਣੀ ਆ।
ਪੰਥ ਬੰਦ ਨਹੀਂ ਖਤਮ ਹੋਣਾ, ਨਾ ਹੀ ਇਹ ਹੋਣਾ ਕਦੀ ਭਾਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹੋਰ ਸੇਵਾ ਪਾਣੀ ਦੱਸੋ।
ਜੇ ਪੰਥ ਆ ਤਾਂ ਹੀ ਦੇਖੋ ਜੀ, ਇਹ ਪੰਜਾਬ 'ਚ ਐਡੇ ਬੜੇ ਕਿਸੇ ਚੀਜ਼ ਦੀ ਲੋੜ ਨਹੀਂ ਪੈ ਰਹੀ ਬਾਹਰੋਂ ਸਾਨੂੰ।
ਬਸ ਬਸ
ਆਪ ਦੀ ਗੁਰ
ਬਸ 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 ਬਸ।
ਚੜ੍ਹਦੀ ਕਲਾ ਜੀ, ਪੰਜਾਬ ਤੇ ਰਾਜਾ, ਪੰਜਾਬ ਤੇ ਰਾਜਾ
ਗੁਰੂਆਂ ਦੇ ਸਿੱਖ ਆਪ ਹੀ ਵੱਧ ਚੜ ਕੇ ਆ ਰਹੇ ਨੇ। ਪਰਮਾਤਮਾ ਜੇ ਗੁਰੂ ਸਿੱਖ ਮਿਹਰ ਕਰ ਰਹੇ ਆ ਤਾਂ ਹੀ ਆ ਰਹੇ ਨੇ।
ਆਪ ਹੀ ਕਰ।
ਸਾਡਾ ਵੀ ਕੋਈ ਇੱਥੇ ਮੋਟਰ ਤੇ ਜਾ ਕੇ ਚੜ ਗਿਆ।
ਉਹਨੇ ਜਾਣਾ ਹੀ ਆ, ਡੱਕਣਾ ਉਹਨਾਂ ਨੇ ਬੰਨ।
ਬੰਨ ਤੇ ਹੀ ਅੱਗੇ ਮੈਨੂੰ ਯਾਦ ਹੈ, ਡੱਕਣ ਹੀ ਗਏ ਹੋਣੇ।
ਮੈਂ ਕਿਹਾ ਬੰਦੇ ਨਹੀਂ ਬੰਦੇ ਦੇ ਕੰਮ ਸਮਝੌਤੇ ਨਾਲ ਹੀ
ਦੋ
ਡੱਕਣੀਆਂ ਤੇ ਫਿਰ ਗੱਲ ਤੇ ਗਲਤੀ ਆ।
ਆ।
ਮੈਨੂੰ ਮੇਰੇ ਤੋਂ ਥੋੜਾ ਹੀ ਲੱਭੇ ਤੋਂ ਫੜਾਤੀ ਲੱਭੇ ਨੂੰ ਤਾਂ। ਹਾਂ, ਆ ਸੌ ਵਾਲੀ ਵੇਖੋ,
ਪਰਚੀਆਂ ਦੇ ਦੇ ਬਾਬੇ ਨੂੰ ਜਿਹੜੀਆਂ
ਸੌ ਵਾਲੀ ਆ।
ਹੂੰ
ਕਿੰਨੇ ਵਾਲੀ ਆ?
ਅੱਛਾ, ਹਜ਼ਾਰ ਲੀਟਰ ਨਹੀਂ ਆ, ਹਜ਼ਾਰ ਲੀਟਰ ਆ ਇਹ।
ਸੌ ਹਜ਼ਾਰ ਲੀਟਰ।
ਹਾਂ, ਬਾਕੀ ਕਿਤੇ ਦੋ ਦੂਜੀ ਪਰਚੀ
ਪਰਚੀਆਂ ਦੇ ਉੱਤੇ ਡੈਰੀ 'ਚ ਰੱਖੀ ਆ।
ਕੀ ਪਤਾ ਕਿੱਥੇ ਉਹ ਲੱਭ ਲੈਨੇ ਆ,
ਹਜ਼ਾਰ ਇਹ ਦੂਜੀ ਫੋਟੋ ਖਿੱਚ ਲੈਣੀ ਸੀ ਉਦੋਂ ਹੀ।
ਉਹ ਲੱਭੇ ਤੋਂ ਨਹੀਂ ਆ। ਸਿੱਧਾ ਉਹਨਾਂ ਫੜਾ ਦੀਆਂ ਦੋ ਤਿੰਨ ਤਿੰਨ ਪਰਚੀਆਂ ਕੱਢੀਆਂ ਉਹਨਾਂ ਨੇ।
ਪਰਚੀਆਂ ਯਾਰ ਸਾਂਭ ਕੇ ਰੱਖਿਆ ਕਰੋ ਨਾ, ਪਰਚੀਆਂ ਤੇ ਜ਼ਰੂਰੀ ਹੈ।
ਆ ਮੇਰੇ ਕੋਲ ਹੀ ਨਾ ਪਹਿਲਾਂ ਹੀ।
ਜ਼ਿੰਮੇਵਾਰੀ ਕਾਹਦੀ?
ਅੱਗੇ ਮੈਂ ਦੇਖ ਲਿਆ ਸੀ
ਯਾਰ ਲੀਟਰ ਵਾਲੀ ਤੇ ਨਹੀਂ ਲੱਗਦੀ ਯਾਰ।
ਆਹ ਕੀ ਲਿਖਿਆ ਵਾ?
ਸੇਵਾ ਕਰਨ ਵੇਖ ਲਓ ਕਿੱਥੋਂ ਸਕੂਟਰੀ ਤੇ ਹੈਂਡੀਕੈਪ ਵੀਰ ਆ।
ਗਾੜੀ ਗਾੜੀ ਆਇਆ ਵੀ ਸਾਡੇ ਵਹਿੰਦੇ ਆਏ ਆ ਹੋਰ ਬਸ।
ਆਹੋ ਤੇ ਵੇਖ ਲਾ ਕਿਹੜੀ ਕਿਹੜੀ ਜਗ੍ਹਾ ਤੋਂ ਕਹਿੰਦੇ ਸੀ?
ਭਾਜੀ ਆਦਮਪੁਰੋਂ।
ਆਦਮਪੁਰ, ਜਲੰਧਰ ਤੋਂ ਪਰਲੇ ਪਾਸੇ ਹੁਸ਼ਿਆਰਪੁਰ ਵਾਲੇ ਰਾਹ ਦੇ।
ਹਾਂਜੀ, ਇਹ ਜਲੰਧਰ ਕੋਲ। ਹਾਂਜੀ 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 ਹਾਂਜੀ।
ਸੌ ਦੇ ਪੈ ਹੋ ਇੱਥੋਂ ਹੋਣਾ ਸੌ ਕਿਲੋਮੀਟਰ ਪਚਾਨਵੇਂ।
ਹੈਂ ਪਚਾਨਵੇਂ।
ਵੇਖ ਲਾ ਇੱਕ ਮਨ ਦੇ ਵਿੱਚ ਕੋਈ ਮਨ ਦੇ ਵਿੱਚ ਕੋਈ ਖੇਚੀ ਆ ਤੇ ਸੇਵਾ ਕਰਨ ਆ ਗਏ ਆ।
ਆਪਾਂ ਮੈਂ ਟਰੈਕਟਰ ਤੇ ਗਿਆ ਤੀਹ ਕਿਲੋਮੀਟਰ ਤੇ ਆਂਦਾ ਮੇਰੇ ਮੇਰੇ ਆ ਮੇਰੇ ਪੀੜ ਲੱਪੀ ਵੱਖੇ ਟਰੈਕਟਰ ਦਾ।
ਇੱਕ ਸੌ ਸੱਠ ਬਣ ਗਿਆ ਹੋਣਾ ਕੋਈ।
ਨਹੀਂ ਨਹੀਂ, ਬਹੁਤ ਵੱਡੀ ਸੇਵਾ, ਛੋਟੀ ਨਹੀਂ, ਵੱਡੀ ਹੈ।
ਨਹੀਂ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਕੀ ਨਾਂ ਤੁਹਾਡਾ?
ਮੇਰਾ ਦੀ ਨਾਂ ਗੁਰਦੀਪ।
ਅੱਛਾ ਜੀ, ਇਹ ਵੀਰ ਆਦਮਪੁਰ ਤੋਂ ਚੱਲ ਕੇ ਆਇਆ।
ਹਾਂਜੀ
ਜਦੋਂ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਜਾਈਦਾ, ਮੇਰੇ ਹਿਸਾਬ ਨਾਲ ਪਹਿਲਾ ਦੂਜਾ ਪਿੰਡ ਹੀ ਆਦਮਪੁਰ ਆਉਂਦਾ ਵਾ, ਤੇ ਉੱਥੋਂ ਚੱਲ ਕੇ ਇੱਥੇ ਡੀਜ਼ਲ ਦੀ ਸੇਵਾ ਕਰਨ ਸਾਡੇ ਕੋਲ ਪਹੁੰਚਿਆ। ਵੇਖੋ ਜਿਹਦੇ ਅੰਦਰ ਜਜ਼ਬਾ ਹੋਵੇ, ਜਿਹਦੇ ਅੰਦਰ ਭਾਵਨਾ ਹੋਵੇ ਵੀ ਮੈਂ ਸੇਵਾ ਕਰਨੀ ਆ, ਵੀ ਜਜ਼ਬਾ ਵਾ, ਉਹ ਵੀਰ ਕਿਤਿਓਂ ਵੀ ਆ ਸਕਦਾ। ਤੇ ਇੱਕ ਵੀਰ ਦੀ ਸਭ ਤੋਂ ਵੱਡੀ ਗੱਲ ਵੀ ਹੈਂਡੀਕੈਪ ਆ, ਵੀ ਲੱਤਾਂ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰਦੀਆਂ, ਪਰ ਜਿਹੜਾ ਦਿਲ ਦੇ ਵਿੱਚ ਉਦਮ ਆ ਤੇ ਜਿਹੜਾ ਆਪਣੇ ਲੋਕਾਂ ਪ੍ਰਤੀ ਪਿਆਰ ਆ, ਸਤਿਕਾਰ ਆ। ਕੀ ਕਹਿਣਾ ਚਾਹੁੰਦੇ ਤੁਸੀਂ ਹੋਰ ਵੀ ਸੰਗਤਾਂ ਨੂੰ?
ਭਾਜੀ, ਮੈਂ ਇਹ ਮੈਂ ਇਹ ਕਹਿਣਾ ਕਹਿਣਾ ਚਾਹੁੰਦਾ ਕਿ ਹਰ ਇੱਕ ਭੈਣ ਭੈਣ ਭਰਾ ਇੱਦਾਂ ਦੇ ਮੌਕੇ 'ਤੇ ਉੱਠ ਕੇ ਉੱਠ ਕੇ ਆਉਣ, ਕਿਉਂਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਆ, ਆਪਾਂ ਪੂਰਨ ਕਲਾ ਦਾ ਪੂਰੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹੁਣ ਉਹਦੇ ਮੁਸੀਬਤ ਤੇ ਪਈ ਆਪਣੇ ਆਪਣੇ ਭੈਣ ਭਰਾਵਾਂ ਦੇ, ਤੇ ਆਪਾਂ ਹੀ ਨਾਲ ਵਿਖਾਨਾ ਆ, ਸਾਨੂੰ ਦੂਜਿਆਂ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਕਿੱਡੀ ਸੋਹਣੀ ਗੱਲ ਆ। ਕੇਜਰੀਵਾਲ ਕਹਿੰਦਾ ਵੀ ਮੈਂ ਦਿੱਲੀ ਚੋਂ ਪੈਸੇ ਇਕੱਠੇ ਕਰਨੇ ਆ, ਤੇ ਸਾਡਾ ਭਰਾ ਕਹਿੰਦਾ ਵੀ ਸਾਨੂੰ ਆਪਣੇ ਨਾਲ ਖੜਨ ਦੀ ਲੋੜ ਆ, ਸਾਨੂੰ ਨਹੀਂ ਦਿੱਲੀ ਦੇ ਪੈਸਿਆਂ ਦੀ ਲੋੜ।
ਨਹੀਂ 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 ਜਿੱਦਾਂ ਨਹੀਂ ਨਹੀਂ ਜਿੱਦਾਂ ਉਹਨੇ ਕੇਜਰੀਵਾਲ ਨੇ ਕਿਹਾ ਵੀ ਹੈ ਨਾ ਕਿ ਮੈਂ ਘਰਾਂ ਤੋਂ ਇਕੱਠੇ, ਉਹ ਉਹ ਉਹਨੇ ਮਾਰਿਆ ਟੌਂਟ ਹੀ ਆ, ਮਾਰਿਆ ਪੰਜਾਬ ਨੂੰ ਟੌਂਟ ਹੀ ਆ।
ਪੰਜਾਬ ਕਿਤੇ ਨੰਗ ਆ, ਪੰਜਾਬ ਦੇ ਅਮੀਰ ਲੋਕ ਆ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਪੰਜਾਬ ਕੋਲ ਹੈ ਨਹੀਂ ਕੱਖ, ਚੜ੍ਹਦੀ ਕਲਾ ਵਾਲਾ ਪੰਜਾਬ ਆ।
ਹਾਂ, ਮੈਂ ਕਿਹਾ ਮੈਂ ਮੈਂ ਕਿਹਾ ਤੁਸੀਂ ਦੇਖ ਲਓ, ਇੰਨਾ ਇੰਨਾ ਰਾਸ਼ਨ ਭਰਤਾ ਕਿ ਦੋ ਦੋ ਤਿੰਨ ਤਿੰਨ ਮਹੀਨੇ ਦਾ ਰਾਸ਼ਨ ਨਹੀਂ ਮੁੱਕਦਾ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ।
ਪ੍ਰਸ਼ਾਦਾ ਪਾਣੀ ਛਕੋਗੇ?
ਆਪਣੇ ਵੀਰ ਆਏ ਮਿੱਟੀ ਲੈ ਕੇ। ਮਿੱਟੀ ਦਾ ਕਿੱਦਾਂ ਕਰੀਏ?
ਹਾਂਜੀ ਜੀ, ਤੇ ਆਪਾਂ ਆਏ ਸੀ ਇੱਥੇ ਬਿਆਸ ਦਰਿਆ ਦੇ ਬਿਲਕੁਲ ਮੈਂ ਕੰਢੇ ਤੇ ਆ। ਇੱਥੋਂ ਪੰਜ ਸੌ ਮੀਟਰ ਵੀ ਨਹੀਂ ਦੂਰ ਮਤਲਬ ਮੇਰੇ ਤੋਂ ਦਰਿਆ। ਤੇ ਇੱਥੇ ਪੀਰਾਂ ਦੀ ਜਗ੍ਹਾ ਆ ਜਿੱਥੇ ਸਿੰਘਾਂ ਨੇ ਡੇਰਾ ਡੇ- ਡੇਰਾ ਲਾਇਆ ਆ। ਤੇ ਉੱਥੇ ਹੁਣ ਮਿੱਟੀ ਇਕੱਠੀ ਹੋ ਰਹੀ ਆ ਤੇ ਫੇਰ ਉਹ ਬੰਨ੍ਹ ਦੇ ਪੂਰਾ ਤਰਕੀਬ ਤਰਤੀਬ ਨਾਲ ਉਹਦਾ ਕੰਮ ਕੀਤਾ ਕੀਤਾ ਜਾਣਾ ਆ। ਤੇ ਹੁਣ ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੈਗੀ ਆ ਤੇਲ ਦੀ। ਉਹਨਾਂ ਨੂੰ ਜ਼ਿਆਦਾ ਕੋਈ ਲੰਗਰ ਦੀ ਨਹੀਂ, ਕੋਈ ਮਾਇਆ ਦੀ ਨਹੀਂ। ਇੱਥੇ ਜਿੰਨਾ ਤੇਲ ਮੇਰੇ ਵੀਰ ਵੀਰ ਭਰਾ ਪ- ਪਹੁੰਚਾ ਸਕਦੇ ਆ, ਕਿਉਂਕਿ ਹਰ ਇੱਕ ਚੀਜ਼ ਤੇਲ ਨਾਲ ਚੱਲਣੀ ਆ। ਟਰੈਕਟਰ ਟਰਾਲੀ ਤੇਲ ਨਾਲ, ਜੇ ਸੀ ਬੀ ਤੇ ਤੇਲ ਨਾਲ, ਅਤੇ ਹੋਰ ਵੀ ਕਿਤੇ ਜਾਣਾ ਆਉਣਾ, ਕਿਤੇ ਮਿੱਟੀ ਲੈਣ ਜਾਣਾ ਜਾਂ ਕਰਾਹ ਮਾਰਨੇ, ਉਹ ਵੀ ਸਾਰਾ ਕੁਛ ਤੇਲ ਦੇ ਸਿਰ 'ਤੇ ਹੀ ਆ। ਅਤੇ ਇਹਨਾਂ ਦੀ ਤੇਲ ਦੀ ਡਿ- ਡਿਮਾਂਡ ਆ। ਅਤੇ ਮੇਰੇ ਮੇਰੇ ਭਰਾ ਜਿੰਨੇ ਇੱਥੇ ਪਹੁੰਚ ਪਹੁੰਚ ਸਕਦੇ ਆ ਅਤੇ ਜ਼ਰੂਰ ਪਹੁੰਚਣ। ਪਿੰਡ ਹੈਗਾ ਧੁੰਨ ਢਾਏ, ਬਿਆਸ ਦਰਿਆ ਦੇ ਕੰਢੇ ਆ, ਜ਼ਿਲ੍ਹਾ ਤਰਨਤਾਰਨ। ਇੱਕ ਵਾਰ ਫੇਰ ਸੁਣ ਲਓ, ਪਿੰਡ ਇਹਦਾ ਧੁੰਨ ਢਾਏ ਵਾਲਾ, ਧੁੰਨ ਢਾਏ ਵਾਲਾ ਪਿੰਡ ਵਾ। ਅਤੇ ਇੱਥੇ ਮਿੱਟੀ ਦੀ ਲੋੜ ਆ ਅਤੇ ਤੇਲ ਦੀ ਲੋੜ ਆ, ਕਿਉਂਕਿ ਮੈਂ ਮੈਂ ਇਹਨੂੰ ਮੁੰਡੇ ਨੂੰ ਕਹਿੰਦਾ ਕਿ ਕੈਮਰਾ ਘੁਮਾ ਕੇ ਦਿਖਾਵੇ ਇੱਧਰ ਨੂੰ। ਇੰਨਾ ਮ- ਇੱਧਰ ਨੂੰ ਇੰਨਾ ਮਤਲਬ ਪਾਣੀ ਆ ਨਾ, ਤੁਸੀਂ ਚੈੱਕ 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 ਕਰੋ, ਬਹੁਤ ਜ਼ਿਆਦਾ ਪਾਣੀ ਆ, ਹੱਲੇ ਹੱਲੇ ਵੀ ਖੜਾ ਆ। ਤੇ ਇਹ ਜੇ ਦਵਾ ਮਤਲਬ ਨਾ ਦਵਾ ਪਾਣੀ ਪਿੱਛੋਂ ਘਟਿਆ ਤੇ ਫੇਰ ਹੱਲੇ ਵੀ ਮੁਸੀਬਤ ਖੜੀ ਆ। ਆਹ ਜਿੱਥੇ ਅਸੀਂ ਖੜੇ ਆ, ਮਤਲਬ ਇਹਦੇ ਬਰਾਬਰ ਬਰਾਬਰ ਅਸੀਂ ਘੱਟੋ ਘੱਟ ਪੰਦਰਾਂ ਵੀਹ ਫੁੱਟ ਉੱਚੇ ਤੋਂ ਖੜੇ ਆ, ਇੱਥੇ ਤੱਕ ਪਾਣੀ ਚੜ੍ਹ ਚੜ੍ਹ ਚੁੱਕਾ ਆ। ਸਾਰੇ ਹੀ ਮਤਲਬ ਸਾਰੇ ਹੀ ਇੱਧਰ ਬਰਬਾਦ ਹੋ ਗਿਆ ਸੀ। ਤੇ ਹੁਣ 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 ਗੁਰੂ ਮਹਾਰਾਜ ਦੀ ਕਿਰਪਾ ਨਾਲ ਹਲੇ ਕੱਲ੍ਹ ਤੋਂ ਹੀ ਕੰਮ ਕੰਮ ਸ਼ੁਰੂ ਹੋਇਆ ਆ, ਇਸ ਲਈ ਹਲੇ ਜ਼ਿਆਦਾ ਤੇ ਭੀੜ ਵੀ ਨਹੀਂ ਇਕੱਠੀ ਹੋਈ, ਆਪਾਂ ਹੀ ਹਲੇ ਆਏ ਆ।